ਨਮਸਕਾਰ, ਆਪ ਵੇਖ ਰਹੇ ਹੋ G H news India. ਪਿੰਡ ਬਾਬੋਵਾਲ ਦੇ ਨਜ਼ਦੀਕ ਸੋਭਾ ਬੱਗਾ ਸਪੋਰਟਸ ਅਕੈਡਮੀ ਦੇ ਵਿੱਚ ਉਦਘਾਟਨ ਸਮਾਰੋਹ ਸਮਾਗਮ ਕਰਵਾਇਆ ਗਿਆ। ਇਹ ਸਮਾਗਮ ਜੇ ਐਲ ਬੱਗਾ ਦੀ ਅਗਵਾਈ ਵਿੱਚ ਕਰਵਾਇਆ ਗਿਆ। ਮੁੱਖ ਮਹਿਮਾਨ ਵਜੋਂ ਪਹੁੰਚੇ ਐਸਪੀ ਸੋਹਨ ਲਾਲ ਅਤੇ ਬਲਵਿੰਦਰ ਸਿੰਘ ਰੰਧਾਵਾ। ਬਲਵਿੰਦਰ ਸਿੰਘ ਰੰਧਾਵਾ ਨੇ ਆਪਣੇ ਭਾਸ਼ਣ ਵਿੱਚ ਬੋਲਦਿਆਂ ਕਿਹਾ ਕਿ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ ਦੀ ਮੁੱਖ ਲੋੜ ਹੈ, ਤਾਂ ਜੋ ਬੱਚੇ ਆਪਣਾ ਭਵਿੱਖ ਬਣਾ ਸਕਣ ਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਇਸ ਮੌਕੇ ਬੱਚਿਆਂ ਨੇ ਵੱਖ-ਵੱਖ ਖੇਡਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਅਤੇ ਇਨਾਮ ਹਾਸਲ ਕੀਤੇ। ਅਕੈਡਮੀ ਦੇ ਮੁੱਖ ਫਾਊਂਡਰ ਜੇ ਐਲ ਬੱਗਾ ਨੇ ਆਏ ਹੋਏ ਵੱਖ-ਵੱਖ ਥਾਵਾਂ ਤੋਂ ਬੱਚਿਆਂ ਦੇ ਪੇਰੈਂਟਸ ਅਤੇ ਲੋਕਾਂ ਦਾ ਧੰਨਵਾਦ ਕੀਤਾ। ਗੁਰਦਾਸਪੁਰ ਤੋਂ ਗੁਰਦੀਪ ਸਿੰਘ ਦੀ ਰਿਪੋਰਟ।
ਜੀ ਸਾਡੇ ਵਿੱਚ ਬੈਠੇ ਨੇ, ਜਿਹੜੇ ਦੇ ਦਿਲ ਦੀਆਂ ਗਹਿਰਾਈਆਂ ਤੋਂ ਆ, ਸਭ ਦਾ ਧੰਨਵਾਦ ਜੀ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਇੱਕ ਛੋਟੀ ਜਿਹੀ ਬੱਚੀ ਹੈ, ਇਹਨਾਂ ਨੇ ਆਪਣਾ Song welcome ਤੇ ਤੁਹਾਡੇ ਲਈ ਤਿਆਰ ਕੀਤਾ। ਮੈਂ ਚਾਹਾਂਗਾ ਆ ਬੱਚੋ ਇੱਕ Song। Hello, ਹੁਣ ਮੈਂ ਸਾਡੇ ਵਿੱਚ
से स्वागत करें सबका। तालियों में कमी नहीं आनी चाहिए।
ਵੀ ਆਉਣ, ਕਿਉਂਕਿ ਇਹਨਾਂ ਦੋਨਾਂ ਨੂੰ ਇਕੱਠਾ ਹੀ ਇਹਨਾਂ ਨੂੰ ਅਵਾਰਡ ਮਿਲਿਆ ਸੀ। ਸਨਮਾਨਿਤ ਕਰ ਰਹੇ ਨੇ, ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਆਪਣਾ ਕੀਮਤੀ ਟਾਈਮ ਕੱਢ ਤੁਹਾਡਾ ਧੰਨਵਾਦ ਜੀ।
ਠੀਕ।
ਸਾਡੇ ਵਿੱਚ ਸਾਡੇ ਸਾਡੇ ਵਿੱਚ ਐਸਐਚਓ ਸਦਰ ਅਮਨਜੀਤ ਸਿੰਘ, ਇਹ ਵੀ ਆਉਣ, ਬਲਵਿੰਦਰ ਸਿੰਘ ਜੀ।
ਸਰ ਸਰ ਅੱਜ ਜਿਹੜੀ ਸ਼ੋਭਾ ਸਪੋਰਟਸ ਅਕੈਡਮੀ ਦੀ ਓਪਨਿੰਗ ਓਪਨਿੰਗ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਅਹ, ਸ਼੍ਰੀ ਜੀਐਲ ਬੱਗਾ ਜੀ, ਡਿਪਟੀ ਸੁ- ਡਿਪਟੀ ਕਮਾਂਡੈਂਟ ਰਿਟਾਇਰ ਹੋਏ ਨੇ ਸੀਆਰਪੀਐਫ ਚੋਂ, ਉਹਨਾਂ ਨੇ ਜਿਹੜੀ ਹੈਗੀ ਸਪੋਰਟਸ ਅਕੈਡਮੀ, ਜਿਹੜੀ ਬੱਚਿਆਂ ਨੂੰ ਜਿਹੜੇ ਇਵੈਂਟਸ ਨੇ ਹੈਗੇ ਨੇ, ਜਿਮਨਾਸਟਿਕ, ਜੂਡੋ ਜੂਡੋ ਕਰਾਟੇ ਵਗੈਰਾ ਦੇ ਜਿਹੜੇ ਇਵੈਂਟਸ ਨੇ, ਔਰ ਉਹ ਬੱਚਿਆਂ ਨੂੰ ਜਿਹੜੀ ਸਪੋਰਟਸ ਅਕੈਡਮੀ ਹੈ ਜਿਹੜੀ ਹੈਗੀ ਹੈ, ਛੋਟੇ ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਇਵੈਂਟ ਸਿਖਾ ਰਹੇ ਨੇ ਔਰ ਬੜੀ ਅੱਛੀ ਗੱਲ ਹੈ। ਇਹ ਜਿਹੜੀ ਹੈਗੀ ਹੈ, ਇਹ ਸਪੋਰਟਸ ਐਕਟੀਵਿਟੀ ਬਾਰੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਵੀ ਆਪਣੀ ਇਹ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਦੇ ਪਾਸੇ ਗ੍ਰਸਤ ਹੁੰਦੀ ਜਾ ਰਹੀ ਹੈ, ਔਰ ਉਹਨਾਂ ਦੇ ਪੇਰੈਂਟਸ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਇਹ ਗੱਲ ਸਪੋਰਟਸ ਬਾਰੇ ਜਾਣੂ ਕਰਾਇਆ ਗਿਆ ਜਾਂ ਉਹਨਾਂ ਨੂੰ ਦੱਸਣਾ ਕਿ ਇਸ ਪਾਸੇ ਬੱਚਿਆਂ ਨੂੰ ਤੁਸੀਂ ਪਾਓ, ਬੱਚਿਆਂ ਦੀ ਐਕਟੀਵਿਟੀ ਹੋਵੇ ਤੇ ਬੱਚਿਆਂ ਦਾ ਜਿਹੜਾ ਸਾਡਾ ਫਿਊਚਰ ਹੈ।
ਸਰ, ਛੋਟੇ ਛੋਟੇ ਬੱਚੇ ਨੇ ਅੱਜ ਬਹੁਤ ਸਾਰੇ ਨੇ, ਕਿਸ ਤਰ੍ਹਾਂ ਦੇ ਤੁਹਾਨੂੰ ਇਵੈਂਟ ਲੱਗੇ?
ਬਹੁਤ ਵਧੀਆ ਲੱਗਿਆ ਵੀ ਛੋਟੇ ਛੋਟੇ ਬੱਚਿਆਂ ਨੇ ਇੱਥੇ ਬੜੀ ਇੰਟਰਸਟ ਦੇ ਨਾਲ ਹਰੇਕ ਇਵੈਂਟ ਨੂੰ ਇੰਜੋਏ ਕੀਤਾ।
ਉਹਨਾਂ ਨੂੰ ਵੀ
ਚਾਹੇ ਜੂਡੋ ਕਰਾਟੇ ਸੀ, ਚਾਹੇ ਜਿਮਨਾਸਟਿਕ ਸੀ ਜਾਂ ਰੱਸਾਕਸ਼ੀ ਸੀ ਜਾਂ ਸਾਰੀਆਂ ਅਲੱਗ-ਅਲੱਗ ਇਵੈਂਟਸ, ਬੜੇ ਉਹਨਾਂ ਨੇ ਬੜੇ ਜਨੂੰਨ ਨਾਲ ਕੰਮ ਕੀਤਾ। ਸੋ ਉੱਥੋਂ ਲੱਗ ਰਿਹਾ ਸੀ ਬੱਚਿਆਂ ਦਾ ਤਾਂ ਇੰਟਰਸਟ ਹੈ, ਬੱਚਿਆਂ ਦੀ ਕਿੰਨੀ ਮੋਟੀਵੇਸ਼ਨ ਹੈ। ਸੋ ਜਿਹੜੇ ਸੀ ਜੇਐਲ ਬੱਗਾ, ਜਿਹੜੇ ਡਿਪਟੀ ਕਮਾਂਡੈਂਟ ਰਿਟਾਇਰ ਹੋਏ ਨੇ ਸੀਆਰਪੀਐਫ, ਉਹਨਾਂ ਦੀ ਕਿੰਨੀ ਇਸ ਪੱਖੋਂ ਉਹਨਾਂ ਦੀ ਦੇਣ ਹੈ, ਜਾਂ ਸਾਡੇ ਇੱਕ ਛੋਟੇ ਭਰਾ ਸੋਹਣ ਲਾਲ ਜੀ, ਉਹਨਾਂ ਦੇ ਅਹ, ਛੋਟੇ ਬ੍ਰਦਰ ਨੇ, ਐਸਪੀ ਹੈੱਡਕੁਆਟਰ ਨੇ, ਕਹਿੰਦੇ ਨੇ ਇਹ ਆਪ ਸਪੋਰਟਸਮੈਨ ਰਹੇ ਨੇ ਔਰ ਇਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਇਹਨਾਂ ਔਰ ਬਹੁਤ ਅੱਛਾ ਉਪਰਾਲਾ ਹੈ। ਔਰ ਇਹੋ ਜਿਹੇ ਜਿਹੜੇ ਸਪੋਰਟਸ ਅਕੈਡਮੀ ਜੇ ਹੋਰ ਵੀ ਚੱਲਣਗੀਆਂ ਤੇ ਜੇ ਹੋਰ ਪਾਸੇ ਵੀ ਲੋਕਾਂ ਦਾ ਧਿਆਨ ਹੋਊਗਾ ਤਾਂ ਜਿਹੜੀ ਨਵੀਂ ਯੂਥ ਹੈ, ਨਵੇਂ ਬੱਚੇ ਨੇ, ਉਹ ਵਧੀਆ ਸੇਧ ਲੈਣਗੇ ਔਰ ਆਪਣੀ ਜਿਹੜੀ ਲਾਈਫ ਹੈ, ਲਾਈਫ ਵਿੱਚ ਸਕਸੈਸ ਹੋਣਗੇ।
ਤੇ ਵਿਜੇ ਹੀ ਇੰਟਰਨੈਸ਼ਨਲ ਰੈਸਲਰ ਨੇ।
ਕਿਤੇ ਨਾ ਕਿਤੇ ਕਈ ਬੱਚੇ ਪੜ੍ਹਾਈ ਵਿੱਚ ਪਿੱਛੇ ਰਹਿ ਜਾਂਦੇ ਨੇ ਤੇ ਜਿਹੜੀ ਸਪੋਰਟਸ ਹੈਗੇ, ਕਈ ਬੱਚੇ ਉਹਦੇ ਵਿੱਚ ਅੱਗੇ ਨਿਕਲ ਜਾਂਦੇ ਨੇ, ਤੇ ਕੀ ਕਹਿਣਾ ਚਾਹੋਗੇ ਕਿ ਸਪੋਰਟਸ ਨਾਲ ਨਾਲ ਬੱਚਿਆਂ ਨੂੰ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਜਿਹੜੀ ਸਪੋਰਟਸ ਹੈ ਪੜ੍ਹਾ- ਦੋਨੋਂ ਦੋਨੋਂ ਹੀ ਜਿਹੜੇ ਤੁਹਾਡੇ ਟਾਸਕ ਨੇ ਜ਼ਰੂਰੀ ਨੇ। ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਨਾਲ ਉਹਦੇ ਨਾਲ ਸਪੋਰਟਸ ਵੀ ਹੈ। ਉਹਦੇ ਪੈਰਲਲ ਜਿਹੜੀ ਹੈਗੀ ਸਪੋਰਟਸ ਵੀ, ਜੇ ਤੁਹਾਡੇ ਬੱਚੇ ਦਾ ਇੰਟਰਸਟ ਹੈ ਤਾਂ ਸਪੋਰਟਸ ਐਕਟੀਵਿਟੀ ਤੁਹਾਡੀ ਫਿਜ਼ੀਕਲ ਠੀਕ ਰਹਿਣ ਲਈ, ਤੰਦਰੁਸਤ ਰਹਿਣ ਲਈ, ਅਰੋਗ ਰਹਿਣ ਲਈ ਜਿਹੜੀ ਸਪੋਰਟਸ ਜ਼ਰੂਰੀ ਹੈ। ਔਰ ਤੁਹਾਨੂੰ ਮਾਨਸਿਕ ਤੌਰ ਤੇ ਤੁਹਾਨੂੰ ਜਿਹੜਾ ਹੈਗਾ ਇਹ ਅਹ, ਬੰਦਾ ਜਿਹੜਾ ਹੈਗਾ, ਅਹ, ਜਿਹੜਾ ਇਨਸਾਨ ਜਿਹੜਾ ਹੈਗਾ ਉਹ ਡਿਵੈਲਪ ਹੁੰਦਾ ਤਾਂ ਜਿਹੜੀ ਸੋਚ ਹੈ ਉਹਦੀ ਅੱਛੀ ਬਣਦੀ ਹੈ।
ਸਰ, ਨਸ਼ਾ ਨੂੰ ਜਿਹੜੇ ਨਸ਼ੇ ਤੋਂ ਭੱਜਣ ਲਈ ਜਾਂ ਨਸ਼ੇ ਨੂੰ ਖਤਮ ਕਰਨ ਲਈ ਸਪੋਰਟਸ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ, ਤੇ ਇੱਧਰ ਦੇ ਇਵੈਂਟ ਹੋਣੇ ਚਾਹੀਦੇ ਹੈ।
ਬਿਲ- ਬਿਲਕੁਲ ਜੀ, ਬਿਲਕੁਲ। ਜਿਹੜੀ ਸਪੋਰਟਸ ਹੀ ਇਹੋ ਜਿਹਾ ਉਪਰਾਲਾ ਹੈ ਜਿਹੜਾ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਸਪੋਰਟਸ ਜਿਹੜੀ ਇੱਕ ਭਗਤੀ ਹੈ। ਜਿਹੜਾ ਸਪੋਰਟਸਮੈਨ ਹੈ, ਉਹ ਜਿਹੜਾ ਜਿਹੜਾ ਉਹਦਾ ਧਿਆਨ ਹੈ, ਉਹਦਾ ਫਾਲਤੂ ਕੰਮਾਂ 'ਚੋਂ ਜਿਹੜਾ ਹੈਗਾ ਉਹ ਉਹਦੀ ਧਿਆਨ ਨਹੀਂ ਜਾਂਦਾ। ਜਦੋਂ ਉਹ ਆਪਣੇ ਕੰਮ ਵਿੱਚ ਸਪੋਰਟਸ ਐਕਟੀਵਿਟੀ 'ਚ ਬਿਜੀ ਹੋਊਗਾ ਤਾਂ ਇੱਕ ਫਿਜ਼ੀਕਲ ਤੌਰ ਤੇ ਤੰਦਰੁਸਤ ਹੋਊਗਾ, ਮਾਨਸਿਕ ਤੌਰ ਤੇ ਤੰਦ- ਤੰਦਰੁਸਤ ਹੋਊਗਾ ਤੇ ਪੜ੍ਹਾਈ ਵੀ ਉਹ ਆਟੋਮੈਟਿਕਲੀ ਵਧੀਆ ਕਰੇਗਾ। ਸੋ ਪਰਿਵਾਰ, ਹਰੇਕ ਪਰਿਵਾਰ ਨੂੰ ਮੈਂ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੀ ਸਪੋਰਟਸ ਪ੍ਰਤੀ ਐਕਟੀਵਿਟੀ ਹੈ, ਉਹਨਾਂ ਨੂੰ ਜ਼ਰੂਰ ਪਾਉਣ, ਉਹਨਾਂ ਨੂੰ ਜ਼ਰੂਰ ਸਿੱਖਿਆ ਦੇਣ।
ਸਰ ਸਰ ਅੱਜ ਸ਼ੋਭਾ ਸਪੋਰਟਸ ਅਕੈਡਮੀ ਬਾਬਾ ਦੀ ਓਪਨਿੰਗ ਹੋਈ ਹੈ, ਗ੍ਰੇਟ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਾਡੇ ਏਰੀਏ ਦੇ ਵਿੱਚ ਸਪੋਰਟਸ ਅਕੈਡਮੀ ਖੁੱਲੀ ਆ, ਜਿਹਦਾ ਕਿ ਕਾਫੀ ਫਾਇਦਾ ਸਾਡੇ ਆਉਣ ਵਾਲੇ ਬੱਚਿਆਂ ਨੂੰ ਹੋਏਗਾ। ਔਰ ਖਾਸ ਕਰਕੇ ਅੱਜ ਦਾ ਮਾਹੌਲ ਜਿਹੜਾ ਸਨੈਚਿੰਗ ਦਾ, ਲੁੱਟ ਖੋਹਾਂ ਦਾ, ਅਗਰ ਇਹ ਬੱਚਿਆਂ ਨੂੰ ਕਿਤੇ ਪਹਿਲਾਂ ਹੀ ਟ੍ਰੇਨਡ ਹੁੰਦੇ ਤੇ ਉਹ ਆਪਣਾ ਬਚਾਅ ਕਰ ਲੈਣਾ ਸੀ। ਔਰ ਅੱਜ ਤੋਂ ਬਾਅਦ ਜਾਂ ਇਸ ਬੱਚੇ ਜਿਹੜੇ ਟ੍ਰੇਨਿੰਗ ਲੈ ਰਹੇ ਨੇ, ਉਹ ਮੇਰੇ ਖਿਆਲ ਦੇ ਮੁਤਾਬਕ ਆਪਣੀ ਡਿਫੈਂਸ ਵਾਸਤੇ ਸੁਫੀਸ਼ੀਐਂਟ ਹੋਣਗੇ, ਤਾਂ ਕਿ ਜਿਹੜਾ ਕੋਈ ਸਕੂਟਰ ਖੋਹਣ ਡਿਆ, ਕਿਸੇ ਦਾ ਮੋਬਾਈਲ ਖੋਹਣ ਡਿਆ, ਕਿਸੇ ਦਾ ਪਰਸ ਖੋਹਣ ਡਿਆ, ਕਿਸੇ ਦੇ ਚੈਨ ਸਨੈਚ ਕਰਨ ਡਿਆ, ਅਗਰ ਬੱਚੇ ਬੋਲਡ ਹੋ ਜਾਣਗੇ, ਇੱਥੋਂ ਬੋਲਡ ਹੋਣੇ ਨੇ ਔਰ ਉਹਨਾਂ ਦਾ ਕੌਨਫੀਡੈਂਸ ਵਧੇਗਾ ਤੇ ਉਹ ਉਹ ਸਨੈਚਰਸ ਨੂੰ ਕੈਚ ਵੀ ਕਰ ਸਕਦੇ ਆ, ਫੜ ਵੀ ਸਕਦੇ ਆ, ਆਪਣਾ ਬਚਾਅ ਵੀ ਕਰ ਸਕਦੇ ਆ ਤੇ ਹੋਰਨਾਂ ਨੂੰ ਵੀ ਬਚਾ ਸਕਦੇ ਆ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰੇ ਹੀ ਆਪਣੇ ਲੋਕਲ ਬੰਦਿਆਂ ਨੂੰ ਇਹ ਕਹਾਂਗਾ ਕਿ ਆਪਣੇ ਬੱਚਿਆਂ ਨੂੰ, ਜਿਹੜੇ ਕਿ ਚਾਰ ਸਾਲ ਤੋਂ ਬਾਰਾਂ ਸਾਲ ਦੀ ਉਮਰ ਵਿੱਚ ਹੈਗੇ ਆ, ਉਹ ਇੱਥੇ ਭੇਜ ਕੇ ਟ੍ਰੇਨਿੰਗ ਦਵਾਉਣ, ਤਾਂ ਕਿ ਆਪਣਾ ਔਰ ਆਪਣੇ ਅਹ, ਸਾਥੀਆਂ ਦਾ ਬਚਾਅ ਕਰ ਸਕਣ ਤੇ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪੈ ਸਕੇ। ਮੈਂ ਇਹਨਾਂ ਸ਼ਬਦ ਨਾਲ ਹੀ ਅਹ, ਇੱਕ ਵਾਰੀ ਫੇਰ ਕਹਾਂਗਾ ਵੀ ਇਸ ਅਕੈਡਮੀ 'ਚ ਭੇਜ ਕੇ ਅ, ਆਪਣੇ ਬੱਚਿਆਂ ਨੂੰ ਟ੍ਰੇਨ ਕਰਨ। ਬਹੁਤ ਬਹੁਤ ਧੰਨਵਾਦ, thank you very much.
ਸਿੱਧਾ ਬੈਠਾ, ਸਿੱਧਾ ਬੈਠ।
ਠੀਕ ਹੈ।
ਓਕੇ।
ਸਰ, ਅੱਜ ਸ਼ੋਭਾ ਸਪੋਰਟਸ ਅਕੈਡਮੀ ਦੀ ਬਾਬੋਵਾਲ ਵਿਖੇ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਓਪਨਿੰਗ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਰਦਾਰ ਬਲਵਿੰਦਰ ਸਿੰਘ ਜੀ, ਜੋ ਐਸਪੀ ਡੀ ਨੇ ਗੁਰਦਾਸਪੁਰ, ਉਹਨਾਂ ਦਾ ਧੰਨਵਾਦ ਕਰਨਾ। ਇਸ ਤੋਂ ਇਲਾਵਾ ਜਿੰਨੇ ਵੀ ਇੱਥੇ ਪੇਰੈਂਟਸ ਆਏ ਆ ਔਰ ਜਿਹੜੇ ਗੈਸਟ ਮਹਿਮਾਨ ਆਏ, ਜਿਹਨਾਂ ਨੂੰ ਮੈਂ ਬੁਲਾਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਓਪਨਿੰਗ ਵਿੱਚ ਆ ਕੇ ਹਿੱਸਾ ਲਿਆ ਔਰ ਸਾਡੀ ਖੁਸ਼ੀ ਨੂੰ ਦੁੱਗਣਾ ਕੀਤਾ।
ਅਹ ਸ਼ੋਭਾ ਸਪੋਰਟਸ ਅਕੈਡਮੀ, ਇਹ ਨਾਂ ਕਿਉਂ ਮਨ ਚ ਆਇਆ ਕਿ ਸ਼ੋਭਾ ਨਾਮ ਅਹ ਸ਼ੋਭਾ ਸਪੋਰਟਸ ਅਕੈਡਮੀ ਨਾਮ ਤੇ ਜਿਹੜੀ ਅਕੈਡਮੀ ਖੋਲੀ ਹੈ?
ਇਹ ਐਕਚੁਅਲੀ ਜੋ ਸ਼ੋਭਾ ਹੈ, ਇਹ ਮੇਰੀ ਮਿਸਿਸ ਦਾ ਨਾਮ ਹੈ। ਅ, ਅਚਾਨਕ ਲਗਭਗ ਦੋ ਸਾਲ ਪਹਿਲੇ ਉਹਨਾਂ ਦੀ ਬ੍ਰੇਨ ਹੈਮਰੇਜ ਨਾਲ ਅ, ਮ੍ਰਿਤੂ ਹੋ ਗਈ ਸੀ ਤੇ ਉਸ ਮਨ ਤੋਂ ਵਿਚਾਰ ਆਇਆ, ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਪਹਿਲੇ ਵਿੱਚ ਪਹਿਲੇ ਸੀ, ਪਰ ਸੋਭਾ ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਉਹ ਆਇਆ ਕਿ ਇਨਸਾਨ ਦੁਨੀਆ ਤੋਂ ਚਲਾ ਗਿਆ, ਉਹਨਾਂ ਦਾ ਸਪੋਰਟਸ ਪ੍ਰਤੀ ਬੜਾ ਪਿਆਰ ਸੀ ਤੇ ਉਹ ਨਾਲ ਹੋ ਕੇ ਸਾਰੀ ਐਕਟੀਵਿਟੀ ਨਾਲ ਹਿੱਸਾ ਲੈਂਦੇ ਰਹੇ ਆ। ਤੇ ਮਨ ਵਿੱਚ ਆਇਆ ਕਿ ਇਨਸਾਨ ਚਲਾ ਗਿਆ ਤੇ ਉਹਨਾਂ ਲਈ ਜਦ ਨਾਮ ਉਹਨਾਂ ਨੂੰ ਜਿੰਦਾ ਰੱਖਿਆ ਜਾਏ ਤੇ ਉਹਨਾਂ ਦੀ ਯਾਦ ਵਿੱਚ ਹੀ ਉਹਨਾਂ ਨੂੰ ਸਮਰਪਿਤ ਹੈ ਸੋਭਾ ਸਪੋਰਟਸ ਅਕੈਡਮੀ ਤੇ ਆਪਣੀ ਮਿਸਿਸ ਦੇ ਨਾਂ ਤੇ ਹੀ ਮੈਂ ਇਹਦਾ ਅਕੈਡਮੀ ਦਾ ਨਾਮ ਰੱਖਿਆ।
ਸਰ,
ਇਹ ਟੋਟਲ ਜੀ ਸਾਡੇ ਬੱਚਿਆਂ ਦੀ ਇੱਕ ਮਹੀਨੇ ਦੀ ਟ੍ਰੇਨਿੰਗ, ਟੋਟਲ ਇੱਕ ਮਹੀਨੇ ਦੀ ਟ੍ਰੇਨਿੰਗ ਹੈ, ਜਿਹਦੇ ਵਿੱਚ ਬੱਚਿਆਂ ਨੇ ਜੋ ਅੱਜ ਜਿਮਨਾਸਟਿਕ, ਕਰਾਟੇ ਔਰ ਸੈਲਫ ਡਿਫੈਂਸ ਦੇ ਜੋ ਅੱਜ ਡੈਮੋਨਸਟ੍ਰੇਸ਼ਨ ਦਿੱਤਾ, ਤੇ ਟੋਟਲ ਇੱਕ ਮਹੀਨੇ ਦੀ ਪ੍ਰੈਕਟਿਸ।
ਕਿੰਨੇ ਸਾਲ ਦੀ ਉਮਰ ਤੱਕ ਬੱਚੇ ਜਿਹੜੇ ਆ ਅਕੈਡਮੀ ਜੁਆਇਨ ਕਰ ਸਕਦੇ ਨੇ?
ਅਸੀਂ ਜੀ ਚਾਰ ਸਾਲ ਤੋਂ ਬੱਚੇ ਲੈ ਰਹੇ ਹਾਂ। ਸਪੈਸ਼ਲੀ ਜੋ ਚਾਰ ਸਾਲ ਤੋਂ ਦਸ ਸਾਲ ਦੇ ਬੱਚੇ ਆ, ਉਹਨਾਂ ਨੂੰ ਆਪਾਂ ਜਿਮਨਾਸਟਿਕ ਵਿੱਚ ਲੈ ਰਹੇ ਹਾਂ ਤੇ ਉਸ ਤੋਂ ਉੱਪਰ ਬੱਚੇ ਆ, ਉਹਨਾਂ ਨੂੰ ਆਪਾਂ ਕਰਾਟੇ 'ਚ ਲੈ ਰਹੇ ਹਾਂ।
ਸਰ, ਬਹੁਤ ਵੱਡੀ ਤੁਹਾਡੇ ਪਰਿਵਾਰ ਵਾਸਤੇ ਵੱਡੀ ਗੱਲ ਹੈਗੀ ਹੈ ਕਿ ਤਿੰਨੇ ਭਰਾ ਜਿਹੜੇ ਆ ਸ- ਅਹ ਤੁਹਾਡੇ ਚੰਗੇ ਰੈਂਕ 'ਚ ਹੈਗੇ ਆ, ਕੋਈ ਕਮਾਂਡਰ ਐਸਪੀ ਸਾਹਿਬ ਹੈ ਤੇ ਸਾਰੇ ਸਪੋਰਟਸ ਨਾਲ ਜੁੜੇ ਆ। ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਸਾਡੀ ਪੂਰੀ ਫੈਮਿਲੀ ਸਪੋਰਟਸ ਪਰਸਨ ਹੈ। ਨਾ ਕੇਵਲ ਅਸੀਂ ਬ੍ਰਦਰ ਸਪੋਰਟਸ ਹੈ, ਉਹ ਸਾਡੇ ਭਤੀਜੇ ਭਤੀਜੇ ਹੈ, ਉਹ ਵੀ ਸਪੋਰਟਸ ਵਿੱਚ ਹੈ। ਸਾਡਾ ਇੱਕ ਭਤੀਜਾ ਵੀ ਇਸ ਸਮੇਂ ਐਨਐਸ ਕੋਚ ਹੈ, ਕੁਆਲੀਫਾਈਡ ਕੋਚ ਹੈ। ਇੱਕ ਭਤੀਜਾ ਸਾਡਾ ਪੰਜਾਬ ਪੁਲਿਸ ਏਐਸਆਈ ਆ, ਉਹ ਵੀ ਸਪੋਰਟਸ ਵਿੱਚ ਨੇ। ਸਾਡੀ ਭਤੀਜੀ ਪੰਜਾਬ ਪੁਲਿਸ ਵਿੱਚ ਆ ਤੇ ਮੇਰੇ ਬੇਟਿਆਂ ਦੋਨਾਂ ਨੇ ਨੈਸ਼ਨਲ ਲੈਵਲ ਤੱਕ ਖੇਲਿਆ, ਮਾਸਟਰ ਡਿਗਰੀ ਕੀਤੀ ਹੈ ਸਪੋਰਟਸ ਵਿੱਚ ਤੇ ਆਪਾਂ ਪੂਰਾ ਪਰਿਵਾਰ ਹੀ ਸਪੋਰਟਸ ਲਵਰ ਔਰ ਸਪੋਰਟਸ ਨਾਲ ਜੁੜੇ ਹੋਏ।
ਤੁਹਾਡੀ ਸਪੋਰਟਸ ਅਕੈਡਮੀ 'ਚ ਕਿਹੜੇ ਕਿਹੜੇ ਸਰ ਜਿਹੜੀ ਗੇਮਸ ਹੈਗੀਆਂ ਜਾਂ ਕਿਹੜੀ ਕਿਹੜੀ ਇਵੈਂਟਸ ਹੈਗੀਆਂ?
ਅਸੀਂ ਆਪਣੀ ਸਪੋਰਟਸ ਅਕੈਡਮੀ 'ਚ ਜੋ ਗੇਮ ਦੇ ਤੌਰ ਤੇ ਬੱਚਿਆਂ ਨੂੰ ਕਰਾ ਰਹੇ ਹਾਂ, ਉਹ ਕਰਾ ਰਹੇ ਹਾਂ ਜਿਮਨਾਸਟਿਕ ਔਰ ਕਰਾਟੇ। ਇਸ ਤੋਂ ਇਲਾਵਾ ਅਸੀਂ ਸੈਲਫ ਡਿਫੈਂਸ ਕਰਾ ਰਹੇ ਹਾਂ, ਜੋ ਕਿਸੇ ਵੀ ਉਮਰ ਦੇ ਬੱਚੇ ਬੱਚੀਆਂ ਸਿੱਖ ਸਕਦੇ ਆ। ਉਹ ਆਪਾਂ ਇੱਕ ਕੈਪਸੂਲ ਕੋਰਸ, ਦੋ ਮਹੀਨੇ ਦਾ ਕੋਰਸ ਕਰਾਉਂਦੇ ਹਾਂ ਔਰ ਉਹਦੇ ਬਾਅਦ ਜਿਹੜੇ ਬੱਚੇ ਆ, ਉਹਨਾਂ ਨੂੰ ਆਪਾਂ ਸੈਲਫ ਡਿਫੈਂਸ ਦੀ ਆਤਮ ਰੱਖਿਆ ਟ੍ਰੇਨਿੰਗ ਦਿੰਦੇ ਹਾਂ, ਉਹਨਾਂ ਨੂੰ ਸਰਟੀਫਿਕੇਟ ਪ੍ਰੋਵਾਈਡ ਕਰਨੇ ਹਾਂ। ਇਸ ਤੋਂ ਇਲਾਵਾ ਜਿਹੜੇ ਬੱਚੇ ਭਰਤੀ ਵਾਸਤੇ ਜਾਂਦੇ ਆ, ਚਾਹੇ ਉਹ ਪੈਰਾਮਿਲਟਰੀ ਹੋਵੇ, ਪੰਜਾਬ ਪੁਲਿਸ ਵਿੱਚ ਔਰ ਅਦਰ ਫੋਰਸ ਵਿੱਚ, ਤੇ ਉਹਨਾਂ ਦੀ ਵੀ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਕਰਾਉਂਦੇ ਆ ਤਾਂ ਜੋ ਭਰਤੀ ਹੋਣ ਵਾਸਤੇ ਜਿਹੜੀ ਦੌੜ ਹੈ, ਲੌਂਗ ਜੰਪ, ਹਾਈ ਜੰਪ ਹੈ, ਉਹਦੀ ਤਿਆਰੀ ਕਰਕੇ ਸਾਡੀ ਅਕੈਡਮੀ ਵਿੱਚ ਜਾਣ, ਉਹਦੀ ਵੀ ਟ੍ਰੇਨਿੰਗ ਆਪਾਂ ਦਿੰਦੇ ਹਾਂ।
ਸਰ, ਪਿਛਲੇ ਟਾਈਮ ਤੇ ਕੋਲਕਾਤਾ ਵਿੱਚ ਇੱਕ ਡਾਕਟਰ ਨਾਲ ਕਾਂਡ ਹੋ ਗਿਆ ਲੇਡੀਜ਼ ਨਾਲ, ਤੇ ਅਗਰ ਸਪੋਰਟਸ ਕਿਤੇ ਨਾ ਕਿਤੇ ਹੁੰਦੀ ਤੇ ਕਿਤੇ ਨਾ ਕਿਤੇ ਬਹੁਤ ਵਧੀਆ ਰਹਿਣਾ ਹੈ, ਤੇ ਕਹਿੰਦੇ ਜੇ ਜੁੜਨਾ ਚਾਹੀਦਾ ਹੈ।
ਇਹ ਜੀ ਜਿਹੜੀ ਕਲਕੱਤਾ ਵਾਲੀ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ, ਸਾਰੇ ਦੇਸ਼ ਨੂੰ ਇਹਨੇ ਝੰਜੋੜ ਕੇ ਰੱਖਿਆ। ਤੇ ਮੈਨੂੰ ਅੱਜ ਵੀ ਲੱਗਦਾ ਕਿ ਉਹ ਡਾਕਟਰ ਨੇ ਨਾ ਪੜ੍ਹਾਈ ਦੇ ਨਾਲ ਨਾਲ, ਡਾਕਟਰੀ ਦੇ ਨਾਲ ਨਾਲ ਅਗਰ ਕੋਈ ਇੱਕ ਦੋ ਮਹੀਨਾ ਸੈਲਫ ਡਿਫੈਂਸ ਦੀ ਵੀ ਟ੍ਰੇਨਿੰਗ ਕੀਤੀ ਹੁੰਦੀ, ਉਹ ਜਿੱਦਾਂ ਕਿ ਸੁਣਨੇ ਚ ਆ ਰਿਹਾ ਕਿ ਉਹ ਇੱਕ ਹੀ ਆਦਮੀ ਸੀ, ਸਿੰਗਲ ਹੀ ਆਦਮੀ ਸੀ, ਉਹਨੇ ਮਤਲਬ ਇੰਨੀ ਬੁਰੀ ਤਰ੍ਹਾਂ ਨਾਲ ਉਹ- ਉਹਦੇ ਨਾਲ ਜੋ ਵਿਵਹਾਰ ਕੀਤਾ, ਤੇ ਮੈਨੂੰ ਲੱਗਦਾ ਕਿ ਉਹਦਾ ਬਚਾਅ ਹੋ ਸਕਦਾ ਸੀ। ਔਰ ਸਾਰੇ ਅਸੀਂ ਜਿਹੜੀਆਂ ਲੜਕੀਆਂ ਨੇ ਸਪੈਸ਼ਲੀ, ਖਾਸ ਕਰਕੇ ਲੜਕੀਆਂ, ਉਹਨਾਂ ਸਾਰਿਆਂ ਨੂੰ ਅਨੁਰੋਧ ਕਰਦਾ ਕਿ ਜ਼ਰੂਰੀ ਨਹੀਂ ਕਿ ਸਾਡੀ ਅਕੈਡਮੀ ਤੋਂ, ਉਹ ਕਿਤੇ ਵੀ ਅਕੈਡਮੀ ਤੋਂ ਕਿਸੇ ਵੀ ਸਿੱਖਣ, ਪਰ ਸੈਲਫ ਡਿਫੈਂਸ ਦੀ ਟ੍ਰੇਨਿੰਗ ਹੈ ਉਹ ਜ਼ਰੂਰ ਲੈਣ।
ਸਰ, ਤੁਹਾਨੂੰ ਬਹੁਤ ਸਾਰੇ ਲੋਕ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਆਪਣੀ ਇਸ ਅਕੈਡਮੀ ਦੁਆਰਾ?
ਬੱਚੇ, ਅਸੀਂ ਤੇ ਮੈਸੇਜ ਦੇਵਾਂਗੇ ਕਿ ਤੁਸੀਂ ਬੱਚੇ ਭੇਜੋ ਸਾਡੇ ਕੋਲ ਤੇ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ, ਵੈਲ ਟ੍ਰੇਨਡ ਕਰਾਂਗੇ, ਸਿਸਟਮੈਟਿਕ ਤਰੀਕੇ ਨਾਲ ਟ੍ਰੇਨਿੰਗ ਦੇਵਾਂਗੇ ਔਰ ਟ੍ਰੇਨਿੰਗ ਨਾ ਕੇਵਲ ਸਪੋਰਟਸ ਦੀ ਟ੍ਰੇਨਿੰਗ ਦੇਵਾਂਗੇ, ਨਾਲ ਨਾਲ ਦੀ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ, ਤਾਂ ਜੋ ਕਿਉਂਕਿ ਸਵਸਥ ਨਾਗਰਿਕ ਨਾਗਰਿਕ ਚੰਗੇ ਨਾਗਰਿਕ ਨੂੰ ਦੇਸ਼ ਦੀ ਵੀ ਜ਼ਰੂਰਤ ਹੈ, ਦੇਸ਼ ਨੂੰ ਚਾਹੀਦੇ ਚੰਗੇ ਨਾਗਰਿਕ। ਅਸੀਂ ਸਪੋਰਟਸ ਦੇ ਨਾਲ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ।
ਠੀਕ ਹੈ ਜੀ।
ਆਈ ਆ ਔਰ ਇਹਨਾਂ ਤੋਂ ਵੀ ਬਾਕੀ ਵੀ ਪਰ- ਪ੍ਰੇਰਿਤ ਹੋਣਗੇ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਟਾਈਮ ਕੱਢ ਕੇ ਆਏ ਹੋ ਉਚੇਚੇ ਤੌਰ ਤੇ।
जोरदार तालियां भाई इन भाइयों के लिए, ये हमारी फैमिली के कोहिनूर।
ਇਸ ਤੋਂ ਇਲਾਵਾ ਮੰਚ ਤੇ ਵਿਰਾਜਮਾਨ ਸਾਰੇ ਮਹਾਨ ਹਸਤੀਆਂ, ਮੇਰੇ ਮਿੱਤਰ, ਜੋ ਮੇਰੀ ਇੱਕ ਛੋਟੀ ਜਿਹੀ ਕਾਲ ਤੇ ਅੱਜ ਇਸ ਉਦਘਾਟਨ ਸਮਾਰੋਹ ਵਿੱਚ ਸ਼ਾਮਲ ਹੋਏ ਆ, ਉਹਨਾਂ ਮੈਂ ਸਾਰਿਆਂ ਦਾ ਹੀ ਤਹਿ ਦਿਲ ਨਾਲ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਔਰ ਸਾਡੀ ਖੁਸ਼ੀ ਨੂੰ ਦੁੱਗਣਾ ਕੀਤਾ। ਇਸ ਤੋਂ ਇਲਾਵਾ ਉਹ ਸਾਰੇ ਪੇਰੈਂਟਸ ਜਿਨ੍ਹਾਂ ਦੇ ਬੱਚੇ ਸਾਡੀ ਅਕੈਡਮੀ ਵਿੱਚ ਆਉਂਦੇ ਨੇ, ਉਹਨਾਂ ਦਾ ਵੀ ਸ਼ੁਕਰਗੁਜ਼ਾਰ ਕਿ ਉਹ ਬੱਚਿਆਂ ਨੂੰ ਪਿਛਲੇ ਦੋ, ਵੈਸੇ ਸਾਡਾ ਜੋ ਟੀਮ ਪ੍ਰੈਕਟਿਸ ਹੁੰਦੀ ਹੈ ਉਹ ਸ਼ਾਮੀ ਪੰਜ ਤੋਂ ਸੱਤ ਹੁੰਦੀ ਹੈ, ਕਿ ਪਿਛਲੇ ਦੋ ਤਿੰਨ ਦਿਨ ਤੋਂ ਉਹ ਸਵੇਰੇ ਸ਼ਾਮ ਬੱਚਿਆਂ ਨੂੰ ਲੈ ਕੇ ਆ ਰਹੇ ਆ, ਉਹ ਉਹ ਨਾਲ ਡਬਲ ਮਿਹਨਤ ਕਰ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।